ਢੰਡੇ ਸਾਹਿਬ, ਆ ਮੈਚ ਬਹੁਤ ਟੌਪ ਦਾ। ਪਲੀਜ਼ ਜੇ ਉੱਪਰੋਂ ਆਪਾਂ ਥੋੜਾ ਜਿਹਾ ਬੋਲ ਕੇ ਆਪਾਂ ਮੈਚ ਬੰਦ ਕਰ।
ਓਕੇ ਜੀ।
ਲਓ ਖੇਡ ਮੈਦਾਨ ਦੇ ਵਿੱਚ ਲੱਭੂ ਮੰਡੀਆਂ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਜੱਗੀ ਮਿਸਤਰੀ ਠੇਕੇਦਾਰ ਸਾਹਿਬ ਸੇਕੇ ਵਾਲੇ ਬੱਸ ਸਟੈਂਡ ਖਾਨਪੁਰ ਦੇ ਵਿੱਚ ਉਹਨਾਂ ਦਾ ਕਹਿੰਦੇ ਰੋੜੀ ਕੁੱਟਣੀ ਮਸ਼ੀਨ ਆ, ਉਹ ਪੁੱਛ ਸਕਦੇ ਪੁੱਜੇ ਹੋਏ ਨੇ ਸਾਡੇ ਵੀਰ, ਜਿਨ੍ਹਾਂ ਨੂੰ ਜ਼ਰੂਰਤ ਹੋਵੇ ਜ਼ਰੂਰਤ ਲੈ ਸਕਦੇ ਨੇ। ਇਧਰਲੇ ਪਾਸੇ ਕਹਿੰਦੇ ਲੱਭੂ ਮੰਡੀਆਂ ਵਾਲਾ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਦੀਸ਼ਾ ਕਹਿੰਦੇ ਮੋਹਰੀ ਵਾਲਾ ਆਹ ਕਬੱਡੀ ਪਾ ਰਿਹਾ। ਅਚਾਰੀਆ ਫੱਜੀ ਕੰਨੀ ਦੇ ਉੱਤੇ, ਇਹ ਕਹਿੰਦੇ ਨੱਥ ਵਾਲੀਆ ਦੀਪ ਆ, ਨਾਲ ਨਿੱਕੋ ਆ, ਨਾਲ ਕਹਿੰਦੇ ਚੰਨੀ ਆ। ਹੁਣ ਦੇਖਾਂਗੇ ਵੀ ਕੌਣ ਕਰਦਾ ਕਮਾਲ ਮੇਰੇ ਦੋਸਤੋ। ਜੱਗੀ ਦੇ ਵੀਰ ਕਹਿੰਦੇ ਚੰਨੀ ਦੀ ਗੱਲ ਹੁੰਦੀ ਆ। ਹੁਣ ਆਹ ਟੱਕਰ ਕਹਿੰਦੇ ਸਿਰੇ ਦੀ ਆ, ਟੌਪ ਦਾ ਮੁਕਾਬਲਾ, ਅਚਾਰੀਆ ਖਿੱਚ ਤਿਆਰੀ, ਤੀਸਰਾ ਮੋਹਰੀ ਵਾਲਾ, ਪਰ ਇਧਰਲੇ ਪਾਸੇ ਡਬਲ ਟੱਚ ਤੇ ਪੁਆਇੰਟ ਜਿਹੜਾ ਦੀਸ਼ੇ ਨੇ ਜੋੜ ਦਿੱਤਾ। ਇਹ ਵੀ ਬੱਬੂ ਬਾਈ
ਜੱਜ ਆ ਗਿਆ ਕਹਿੰਦੇ ਅਗਲੀ ਕਬੱਡੀ ਪਾਉਣ ਲਈ। ਇਹ ਆ ਗੁਰਦੀਪ ਸਿੰਘ ਜੱਜ ਕਹਿੰਦੇ ਮੰਡੀਆਂ ਵਾਲਾ। ਐਨ ਗੁਰਮੀਤ ਨੇ ਕਹਿੰਦੇ ਆਪਣੇ ਘਰ ਰੱਖ ਕੇ ਆਹ ਖਿਡਾਰੀ ਮੇਰੇ ਕੋਲ ਐਨ ਆਪਣੇ ਕਹਿੰਦੇ ਛੋਟੇ ਭਰਾਵਾਂ ਵਾਂਗੂ ਇੱਕ ਤਰ੍ਹਾਂ ਦਾ ਕਹੀਏ ਕਹਿੰਦੇ ਦੇ ਪਰਿਵਾਰ ਨੇ ਪੁੱਤਾਂ ਵਾਂਗੂ ਪਾਲ ਕੇ ਕਹਿੰਦੇ ਤਕੜਾ ਕੀਤਾ ਹੈ। ਪਰ ਸਾਹਮਣੇ ਵੇਖਾਂਗੇ ਬੈਂਸਾਂ ਵਾਲਾ ਚੋਬਰ ਕਰਦਾ ਟਰਾਈ ਤੇ ਮੰਡੀਆਂ ਵਾਲਾ ਜੱਜ ਆਪਣੇ ਪਿੰਡ ਦੀ ਟੀਮ ਦੇ ਲਈ। ਮੈਂ ਵੀ ਕ੍ਰਿਸ਼ਨ, ਜਦੋਂ ਪਿੰਡ ਦੀ ਟੀਮ ਪਿੰਡ 'ਚ ਖੇਡਦੀ ਹੋਵੇ ਤੇ ਥੋੜਾ ਕਿਤੇ ਪ੍ਰੈਸ਼ਰ ਵੀ ਹੁੰਦਾ ਖਿਡਾਰੀਆਂ ਦੇ ਉੱਪਰ, ਪਰ ਕੋਈ ਗੱਲ ਨਹੀਂ, ਆਪਾਂ ਐਨ ਕਹਿੰਦੇ ਈਜ਼ੀ ਮਾਈਂਡ ਲੈ ਕੇ ਖੇਡਾਂਗੇ।
ਇੱਕ ਮਿੰਟ ਜੀ, ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ।
ਰੇਡ ਹਾਂਜੀ
ਡਾਕਟਰ ਅਮਰ ਸਿੰਘ ਜੀ ਜੋ ਆਪਣੇ ਹਲਕੇ ਫਤਿਹਗੜ੍ਹ ਤੋਂ ਐਮਪੀ ਨੇ, ਇੱਕ ਦੋ ਮਿੰਟਾਂ 'ਚ ਹੀ ਪਹੁੰਚ ਰਹੇ ਨੇ। ਡਾਕਟਰ ਅਮਰ ਸਿੰਘ ਜੀ ਆਈਏਐਸ ਐਮਪੀ ਹਲਕਾ ਫਤਿਹਗੜ੍ਹ ਸਾਹਿਬ।
ਲਓ ਮੈਚ ਪੂਰਾ ਟੌਪ ਦਾ ਟੰਡੇ ਸਾਹਿਬ, ਆ ਮੈਚ ਪੂਰਾ ਟੌਪ ਦਾ। ਇਧਰਲੇ ਪਾਸੇ ਛਿੰਦਾ ਪਰ ਬਿੱਲੂ ਮੰਡੀਆਂ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਆਇਆ। ਯੂਰਪ ਦੇ ਕਹਿੰਦੇ ਸੀਜ਼ਨ ਦੇ ਵਿੱਚ ਖੇਡ ਕੇ ਆਇਆ, ਯੂਰਪ ਦੀ ਧਰਤੀ ਬਾਈ ਦਵਿੰਦਰ ਘੋਟੀ ਹੋਣਾ ਦੀ ਬਦੌਲਤ, ਸ਼ੀਰੇ ਜਾਗੜੀ ਹੋਣਾ ਦੀ ਬਦੌਲਤ। ਗੁਰਮੀਤ ਬਾਈ ਟੌਪ ਟੌਪ ਦੀਆਂ ਮੂਰਤੀਆਂ ਕਹਿੰਦੇ ਗੱਭਰੂ ਨੇ। ਇਹ ਦੀਸ਼ਾ ਜਿਹਨੇ ਯੂਰਪ ਦੇ ਕਬੱਡੀ ਕੱਪਾਂ ਦੇ ਧੱਕ ਪਾਈ ਆ ਰੇਡਾ ਬਾਬਾ ਕੇ, ਅੱਜ ਕਹਿੰਦੇ ਮੰਡੀਆਂ ਪੁੱਜਿਆ ਹੋਇਆ। ਅਚਾਰੀਆ ਖਿੱਚ ਤਿਆਰੀ, ਪਰ ਦੂਜੇ ਬੰਨੇ ਦੀਪ ਦੀਪ ਨੱਥਵਾਲੀਆ ਆ ਟੱਕਰ ਸੇਰੀਆ ਗਿੱਲ ਟਾਇਰ ਵਾਲੇ ਬੱਬੂ ਲਸਾਏ ਗਿੱਲ ਵੱਲੋਂ ਦੋ ਸੌ ਆ ਜੱਫੇ ਦਾ, ਦੋ ਸੌ ਆ ਜੱਫੇ ਦਾ। ਤਾੜੀ ਮਾਰ ਲਓ ਦਰਸ਼ਕ ਵੀਰੋ, ਲੱਭੂ ਦੀ ਕਬੱਡੀ ਬੱਬੂ ਚੱਲਦੇ ਆ।
ਵਾਹ ਜੀ ਵਾਹ, ਲੱਭੂ ਵਾਧਾ ਹੈ ਕਹਿੰਦੇ ਕਬੱਡੀ ਪਾਉਣ ਲਈ। ਐਨ ਟੌਪ ਦਾ ਮੈਚ ਕਹਿੰਦੇ ਖੇਡਿਆ ਜਾ ਰਿਹਾ ਹੈ। ਲੈ ਵੀ ਸੇਵਕ ਖਡੂਰ ਵਾਲਿਆ ਪੈਂਦੀ ਰੇਡ ਦੇ ਉੱਪਰ ਕਰ ਕੋਈ ਗੱਲ ਵੱਖਰੀ। ਐਨ ਕਹਿੰਦੇ ਬੈਂਸਾਂ ਵਰਗੇ ਨੌਜਵਾਨ ਕਹਿੰਦੇ ਤਿਆਰ ਬਰ ਤਿਆਰ। ਐਨ ਕਹਿੰਦੇ ਨਾਮ ਚੱਲਦਾ ਸੇਵਕ ਦਾ ਵੀ, ਪਰ ਆਹ ਜਾਫੀ ਵੀ ਜਿਵੇਂ ਕਹਿ ਲਈਏ ਵੀ ਉੱਚੇ ਲੰਮੇ ਕੱਦ ਵਾਲਾ ਕਹਿੰਦੇ ਹੋਰ ਦੇ ਸ਼ਿੰਗਾਰੇ ਜਿਹੜਾ ਕੱਦ ਮੁੰਡੇ ਦਾ। ਸਾਹਮਣੇ ਕਹਿੰਦੇ ਵੇਖਾਂਗੇ ਵੀ ਲੱਭੂ ਡੱਕਿਆ ਜਾਊ ਜਾਂ ਤੇ ਨਹੀਂ। ਐਨ ਕਹਿੰਦੇ ਤੀਹਾਂ ਸਕਿੰਟਾਂ ਵਿੱਚੋਂ ਕੁਝ ਪਲ ਬੀਤੇ, ਕੁਝ ਬਾਕੀ।
ਉਹ ਕਹਿੰਦੇ ਤਾੜੀਆਂ ਮਾਰ ਦੋ ਜੇ ਜੱਫੇ ਦਾ ਸਵਾਦ ਆਇਆ। ਐਨ ਕਹਿੰਦੇ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਲੱਗ ਗਿਆ ਜੱਫਾ ਜਦੋਂ ਧਾਲੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਥੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਥੱਕਿਆ। ਅਗਲੀ ਰੇਡ ਕਾਲਾ ਵਾਧਾ ਹੋਇਆ ਕਹਿੰਦੇ ਪਾਉਣ ਲਈ। ਹੈ ਵੀ ਅਚਰਾਲੀਆ ਤੈਨੂੰ ਬੜੇ ਮਾਣ ਨਾਲ ਸੱਦਿਆ ਕਹਿੰਦੇ ਮੰਡੀਆਂ ਨੇ। ਗੱਲ ਭਾਵੇਂ ਕਹਿੰਦੇ ਨਿੱਕੋ ਦੀ ਹੋਵੇ, ਦੀਪ ਵਰਗੇ ਬੱਜੀ ਵਰਗੇ ਚਾਰ ਨੇ, ਸਾਰਾ ਸਾਹਮਣੇ ਵੇਖਾਂਗੇ। ਕਹਿੰਦੇ ਨੌਜਵਾਨ ਕਰਦਾ ਟਰਾਈ ਤੇ ਕਾਲਾ ਬਿਹਤਰੀਨ ਨੰਬਰ ਜੋੜਦਾ ਆਪਣੀ ਟੀਮ ਲਈ। ਆਓ ਦੇਖ, ਮੈਂ ਜੱਦਾ ਦੇਖਦਾ ਸੀਗਾ ਵੀ ਗੁਰਮੀਤ ਉੱਥੇ ਬੈਠਾ ਹੈ, ਟੀਮ ਖੇਡਦੀ ਹੋਵੇ ਤੇ ਕਹਿੰਦੇ ਗਰਾਊਂਡ ਤੇ ਕਿਉਂ ਨਾ ਜਾਵੇ। ਉਹ ਚਲੇ ਗਿਆ ਨਾ ਰੇਡਰ ਕੋਲ, ਜਿਹਨੇ ਕਹਿੰਦੇ ਖੇਡਣੀ ਹੁੰਦੀ ਹੈ ਉਹ ਤੋਂ ਜਾਲ ਤੇ ਨਹੀਂ ਖੜ ਹੁੰਦਾ ਹੈ, ਜਿਹਨੇ ਕਹਿੰਦੇ ਖੇਡਣੀ ਹੁੰਦੀ ਉਹ ਤੋਂ ਕਹਿੰਦੇ ਕਸੀਰਿਆ ਕੁਰਸੀਆਂ ਤੇ ਨਹੀਂ ਬਾਹਲਾ ਚਿਰ ਬਹਿ ਹੁੰਦਾ ਹੈ ਜਦੋਂ ਪਿੰਡ ਦੀ ਟੀਮ ਖੇਡਦੀ ਹੋਵੇ। ਜੱਜ ਦੀ ਰੇਡ ਪਾਈ ਹੈ, ਕਿਸੇ ਨੇ ਲਾ ਦੇ ਗੱਲ ਟੱਕਰੇ।
ਆਓ ਕਹਿੰਦੇ ਜੱਜ ਦੀ ਕਬੱਡੀ ਆ ਸਿੰਧਿਆ, ਆਹ ਟੱਕਰ ਦੁਨੀਆ ਚਾਹੁੰਦੀ ਸੀ, ਆਹ ਟੱਕਰ ਦੁਨੀਆ ਚਾਹੁੰਦੀ ਸੀ, ਪਰ ਜੱਜ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਦੀਸ਼ਾ ਮੋਹਰੀ ਵਾਲਾ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਖੇਡ ਆਇਆ। ਲੁਧਿਆਣਾ ਮਲੇਰਕੋਟਲਾ ਲੀਗ ਦੇ ਕਹਿੰਦੇ ਵੱਡੇ ਵੱਡੇ ਸਟਾਰ ਇਸ ਲੀਗ ਦੇ ਵਿੱਚੋਂ ਠਾਲਦੇ, ਆਹ ਲੀਗ ਦੇ ਵਿੱਚੋਂ ਠਾਲਦੇ ਜਿਹੜੇ ਵਿਦੇਸ਼ਾਂ ਦੇ ਵਿੱਚ ਕਹਿੰਦੇ ਕੈਨੇਡਾ ਵੀ ਖੇਡੇ ਕਈ ਗੱਭਰੂ, ਕਈ ਯੂਰਪ ਖੇਡੇ, ਪਰ ਮੇਰੇ ਪਾਸੇ ਸ਼ੀਰੇ ਬਾਈ ਐਨ ਮੈਚ ਟੌਪ ਦਾ। ਅੰਚਰਾਲੀਆ ਬੱਜੀ ਬੱਜੀ ਬੱਜੀ, ਅੰਚਰਾਲੀਆ ਬੱਜੀ ਤੇ ਦੀਸ਼ਾ ਆ ਮੋਹਰੀ ਵਾਲਾ ਆ ਟੱਕਰ ਗਏ ਸੇ।
ਹੈਲੋ, ਇੱਕ ਮਿੰਟ ਕ੍ਰਿਸ਼ਨ, ਸਾਡੇ ਵਿਚਕਾਰ ਗਿਆਨੀ ਅਮਰ ਸਿੰਘ ਜੀ ਦਸ਼ਮੇਸ਼ ਕਮਾਈ ਉਹ ਵੀ ਪਹੁੰਚੇ ਨੇ। ਰਾਜਵਿੰਦਰ ਸਿੰਘ ਜੀ ਕਾਕਾ ਨਹਿਲ, ਗੁਰਦੀਪ ਸਿੰਘ ਜੀ ਸੋਖਲ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ। ਕੈਰੀ ਔਨ ਜੀ।
ਲਾ ਮੈਚ ਕਹਿੰਦੇ ਟੌਪ ਦਾ ਦਰਸ਼ਕ ਜੇ ਮੈਚ ਚੰਗਾ ਲੱਗਦਾ ਤਾੜੀ ਮਾਰ ਦਿਓ ਇੱਕ ਵਾਰ। ਲਓ ਬਿੱਲੂ ਮੰਡੀਆਂ ਵਾਲਾ ਕਬੱਡੀ ਪਾ ਰਿਹਾ। ਇਧਰੋਂ ਬਟਾਲੀ ਤੇ ਭਲਵਾਨਾ ਦੀਆਂ ਟੀਮਾਂ ਆ ਜਾਣ, ਬਟਾਲੀ ਤੇ ਭਲਵਾਨਾ ਦੀਆਂ ਟੀਮਾਂ। ਲੱਕੀ ਦਾ ਕੂਪਨ ਪੰਜਾਹ ਰੁਪਏ ਪਰਚੀ ਆ। ਵੀਰ ਕਹਿੰਦੇ ਕਟਾ ਲਓ ਵੀ ਆਪਾਂ ਇਹਨਾਂ ਦੀ ਬੱਤੀ ਇੰਚੀ ਕੱਢਾਂਗੇ। ਆਹ ਬਿੱਲੂ ਦੀ ਕਬੱਡੀ ਤੇ ਪੈਂਸਾ ਵਾਲਾ ਮੁੰਡਾ ਕੋਠੇ ਜਿੱਡਾ, ਆਹ ਮੁੰਡਾ ਕੋਠੇ ਜਿੱਡਾ ਕਰਦਾ ਕਮਾਲ ਮੇਰੇ ਦੋਸਤੋ, ਕਰਦਾ ਕਮਾਲ ਮੇਰੇ ਦੋਸਤੋ। ਮਨਦੀਪ ਲਾਵਾ ਹੋਇਆ ਟੌਪ ਦਾ ਜੱਫਾ। ਉਧਰ ਇੰਟਰਨੈਸ਼ਨਲ ਖਿਡਾਰੀ ਬੀਰੀ ਢੈਬੀ ਦਾ ਸਾਡੇ ਵੀਰ ਦਾ ਸਨਮਾਨ ਕੀਤਾ ਜਾਣਾ, ਉਹਨਾਂ ਦੇ ਸਤਿਕਾਰਯੋਗ ਫਾਦਰ ਸਾਹਿਬ ਪਹੁੰਚ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਖੇਡ ਮੈਦਾਨ ਦੇ ਵਿੱਚ ਕਾਲਾ ਧੀਰੋ ਮਾਜਰੇ ਵਾਲਾ ਮੰਡੀਆਂ ਵਾਲਾ ਬਾਈ ਬੱਬੂ ਜੱਜ ਆ ਗਿਆ, ਕਰਦੇ ਗੱਲ।
ਜੱਜ ਜੱਜ ਕਹਿੰਦੇ ਤਿਆਰ ਬਾਰ ਤਿਆਰ ਰੇਡ ਪਾਉਣ ਲਈ ਪੂਰਾ ਤੇਜ਼ ਮੈਂ ਜੱਫਾ ਹੈ। ਜੱਜ ਵਾਲਾ ਸ਼ੀਰਾ ਬਾਈ ਕਹਿੰਦੇ ਗੱਲਾਂ ਕਰਦਾ ਸੀਗਾ ਵੀ ਜਦੋਂ ਦੂਜਾ ਰਾਉਂਡ ਚੱਲਦਾ ਤੇ ਕਹਿੰਦੇ ਪਟਾਕੇ ਪੈਂਦੇ ਦੇਖਿਓ। ਐਨ ਕਹਿੰਦੇ ਉਹੀ ਗੱਲ, ਐਨ ਕਹਿੰਦੇ ਭਾਊ ਬੈਠਾ ਵੇਖਦਾ ਸਾਡਾ ਵੀਰ ਹਨੀ ਚਾਹ ਦੇ ਉੱਪਰ ਵੀ ਜ਼ਿੰਮੇਵਾਰੀ ਵੱਡੀ।
ਤੇ ਕਹਿੰਦੇ ਮੁੰਡਾ ਮਨਦੀਪ ਪੈਸਾ ਪਿੰਡ ਦਾ ਫੜਦਾ ਗੁੱਟ, ਪਰ ਕਿਤੇ ਇੱਕ ਪਾਸੇ ਤਜਰਬਾ ਬੋਲਦਾ ਕਿਤੇ ਜੱਜ ਮੰਡੀਆਂ ਵਾਲੇ ਦਾ ਹੈ। ਕਦੇ ਕਦੇ ਮਲੇਸ਼ੀਆ ਦੀ ਗੱਲ ਔਰ ਗੱਲ ਕਦੇ ਕਦੇ ਦੁਬਈ ਦੇ ਖੇਡ ਮੈਦਾਨਾਂ ਦੀ ਤੇ ਕਦੇ ਖੇਡਾਂ ਕਹਿੰਦੇ ਨਿਊਜ਼ੀਲੈਂਡ ਦੀ ਧਰਤੀ ਦੇ ਉੱਪਰ। ਅਗਲੀ ਕਬੱਡੀ ਕਿ ਪੱਟਾਂ ਦੇ ਨਾਲ ਪੱਟ ਦੇ ਖੇਡੇ ਡੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ, ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਆ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨ ਦੇ ਬੁੱਕਦੇ ਆ। ਰੋਟੀ ਵਾਲੇ ਭਾਈ ਦਵਿੰਦਰ ਨੇ ਕਹਿੰਦੇ।